ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ ਪੰਜਾਬ ਮੀਡੀਆ ਕਲੱਬ ਦੇ ਨਾਲ। ਅੱਜ ਅਸੀਂ ਜਵਾਨੀਆਂ ਰੈਸਟੋਰੈਂਟ ਦੇ ਵਿੱਚ ਪਹੁੰਚੇ ਸੀ, ਮੀਟਿੰਗ ਸੀਗੀ। ਅਹ ਅਸੀਂ ਸਾਡੇ ਸਤਿਕਾਰਯੋਗ ਪ੍ਰਧਾਨ ਸਾਹਿਬ ਜੀ ਜੁੜੇ ਹੋਏ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਨ ਦਾ ਯਤਨ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡੇ ਆਪਣੇ ਪੰਜਾਬੀ ਕਲੱਬ ਦੇ ਜੀ।
ਧੰਨਵਾਦ ਜੀ।
ਅਹ ਪ੍ਰਧਾਨ ਸਾਹਿਬ, ਕੀ ਕਹਿਣਾ ਚਾਹੁੰਦੇ ਹੋ ਅੱਜ ਦੀ ਅ, ਗੰਭੀਰ ਮੀਟਿੰਗ ਜਿਹੜੀ ਇਹ ਇਕੱਠੀ ਕੀਤੀ ਤੁਸੀਂ, ਇਹਦਾ ਮਕ- ਪਿੱਛੇ ਮਕਸਦ ਕੀ ਹੈ?
ਸਾਡਾ ਅੱਜ ਅ, ਪੰਜਾਬ ਮੀਡੀਆ ਪ੍ਰੈਸ ਕਲੱਬ ਦੀ ਮੀਟਿੰਗ ਬੁਲਾਉਣ ਦਾ ਮਕਸਦ ਇਹ ਸੀਗਾ ਕਿ ਅੱਜ ਅਸੀਂ ਕੁਝ ਆਪਣੀ ਕਲੱਬ ਦੇ ਵਿੱਚ ਨਵੇਂ ਮੈਂਬਰ ਜਿਹੜੇ ਉਹ ਐਡ ਕੀਤੇ ਨੇ, ਔਰ ਦੂਸਰਾ ਇਹ ਸੀਗਾ ਕਿ ਕੁਝ ਅਹੁਦੇ ਅਸੀਂ ਅ, ਬਰਖਾਸਤ ਕੀਤੇ ਨੇ ਔਰ ਕੁਝ ਨਵੇਂ ਅਹੁਦੇ ਜਿਹੜੇ ਆ ਉਹ ਦਿੱਤੇ ਨੇ।
ਹੂੰ ਹੂੰ ਅਹੁਦੇ ਜਿਹੜੇ ਉਹ ਦਿੱਤੇ ਨੇ। ਪ੍ਰਧਾਨ ਸਾਹਿਬ, ਜਿਵੇਂ ਤੁਸੀਂ ਅਹ, ਜਿਹੜੀ ਸੰਸਥਾ ਬਣਾਈ ਸੀਗੀ ਪੰਜਾਬ ਮੀਡੀਆ ਕਲੱਬ ਦੇ ਵਿੱਚ, ਸਮਾਜਿਕ ਸੁਧਾਰ ਦੇ ਕੰਮ ਕਾਫੀ ਤੁਸੀਂ ਸ਼ੁਰੂ ਕੀਤੇ ਸੀਗੇ, ਕੀ ਲੋਕਾਂ ਦਾ ਰਿਸਪੌਂਸ ਮਿਲ ਰਿਹਾ?
ਹਾਂਜੀ ਹਾਂਜੀ। ਰਿਸਪਾਂਸ ਤਾਂ ਵਧੀਆ ਮਿਲ ਰਿਹਾ ਜੀ, ਬਟ ਸਾਡੇ ਕੁਝ ਅਹੁਦੇਦਾਰਾਂ ਨੇ ਵਿੱਚੋਂ ਆਪਣੀਆਂ ਅ, ਜ਼ਿੰਮੇਵਾਰੀਆਂ ਜਿਹੜੀਆਂ ਉਹ ਸਹੀ ਨਹੀਂ ਚੱਕੀਆਂ, ਜਿਸ ਵਜ੍ਹਾ ਕਰਕੇ ਸਾਨੂੰ ਅ, ਠੋਸ ਕਦਮ ਚੱਕਣੇ ਪਏ ਕਿ ਹੁਣ ਸਾਨੂੰ ਅਹੁਦੇ ਜਿਹੜੇ ਨੇ ਉਹ ਪਿਛਲੇ ਬਰਖਾਸਤ ਕਰਕੇ ਹੁਣ ਨਵੇਂ ਅਹੁਦੇ ਜਿਹੜੇ ਨੇ ਉਹ ਦੇਣੇ ਪਏ।
ਹੂੰ ਚੇਂਜ ਕਰਨਾ। ਹੂੰ। ਪ੍ਰਧਾਨ ਸਾਹਿਬ ਜੀ ਦਾ ਕਹਿਣਾ ਕਿ ਜਿਵੇਂ ਨਾ ਮਤਲਬ ਕਈ ਬੰਦੇ ਅਹੁਦਾ ਲੈ ਕੇ ਉਹਦਾ ਗਲਤ ਇਸਤੇਮਾਲ ਕਰਦੇ ਆ, ਕਿ ਉਹ ਚੀਜ਼ ਨੂੰ ਅਸੀਂ ਜਿਹੜਾ ਵੀ ਸਾਨੂੰ ਲੱਗਦਾ ਸਾਡੇ ਕਲੱਬ ਦੇ ਵਿੱਚ ਅਹੁਦਾ ਲੈ ਕੇ ਭਾਵੇਂ ਪ੍ਰਧਾਨ, ਭਾਵੇਂ ਸੈਕਟਰੀ, ਭਾਵੇਂ ਖਜ਼ਾਨਚੀ ਆ ਜਾਂ ਚੇਅਰਮੈਨ ਆ, ਕਿ ਉਹਨੂੰ ਅਹੁਦੇ ਤੋਂ ਉਸੇ ਵੇਲੇ ਬਰਖਾਸਤ ਕਰਕੇ ਨਵਾਂ ਅਹ, ਅਹ, ਮਨੁੱਖ ਜਿਹੜਾ ਉੱਥੇ ਸਥਾਪਿਤ ਕਰ ਦੇਣਾ ਸੀ। ਗਲਤ ਕੰਮ ਜਿਹੜਾ ਉਹ ਨਹੀਂ ਹੋਣ ਦੇਣਾ ਆਪਣੀ ਜਿਹੜੀ ਆ ਪੰਜਾਬ ਮੀਡੀਆ ਕਲੱਬ ਦੇ ਵਿੱਚ।
ਨਹੀਂ ਹੋਣ ਦੇਣਾ। ਦੇਖੋ ਜੀ, ਅਸੀਂ ਆਪਣੇ ਕਲੱਬ ਨੂੰ ਇੱਕ ਐਸੇ ਟੀਚੇ ਤੇ ਜਾਣਾ ਚਾਹੁੰਦੇ ਹਾਂ ਕਿ ਜਿਹੜਾ ਸਾਡਾ ਕਲੱਬ ਜਾਂ ਉਹਦਾ ਇੱਕ ਨਾਮ ਹੋਵੇ ਔਰ ਉਹਦੀ ਇੱਕ ਅਲੱਗ ਪਹਿਚਾਣ ਬਣੇ।
ਹੂੰ ਹੂੰ
ਤੇ ਪ੍ਰਧਾਨਗੀ ਦਾ ਅਹੁਦਾ ਜਿਹੜਾ ਹੈ ਉਹ ਐਜ਼ it is ਬਰਕਰਾਰ ਹੈ।
ਹੂੰ
ਸਰਪ੍ਰਸਤ ਜਿਹੜੇ ਸਾਡੇ ਮਾਣਿਕ ਕੌੜਾ ਜੀ ਨੇ ਤੇ ਜਨਰਲ ਸਕੱਤਰ ਅਸੀਂ ਚੇਂਜ ਕੀਤੇ ਨੇ, ਉਹ ਅੱਜ ਤੋਂ ਸਾਡੇ ਅ, ਦਵਿੰਦਰ ਸੈਮ ਜੀ ਨੇ।
ਹੂੰ ਹੂੰ
ਵਾਈਸ ਪ੍ਰਧਾਨ ਜਿਹੜੇ ਨੇ ਉਹ ਸਾਡੇ MEHATPUR ਤੋਂ K D S live ਤੋਂ ਭਾਈ ਸਾਹਿਬ ਮਨਜਿੰਦਰ ਜੀ ਨੇ, ਤੇ ਇਹਨਾਂ ਦੇ ਅਮ, ਅਹੁਦਿਆਂ ਨੂੰ ਅਸੀਂ welcome ਕਰਦੇ ਹਾਂ।
ਹੂੰ
ਸਾਨੂੰ ਉਮੀਦ ਆ ਕਿ ਇਹ ਮਤਲਬ ਵੀ ਆਪਣੇ ਅਹੁਦਿਆਂ ਨੂੰ ਅ, ਅਹੁਦੇ ਸਮਝ ਕੇ ਉਹਨੂੰ ਵਧੀਆ ਢੰਗ ਨਾਲ ਉਹ ਮਤਲਬ ਵੀ ਕੰਮ ਕਰਨਗੇ।
ਵਧੀਆ ਕੰਮ ਕਰਨ। ਹੂੰ ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਸਮਾਜ ਸੁਧਾਰ ਦੇ ਜਿਹੜੇ ਕਿਹੜੇ ਕੰਮ ਸੋਚ ਕੇ ਬੈਠੇ ਹੋਏ ਹੋ ਦਿਮਾਗ ਅੰਦਰ ਵੀ ਅਸੀਂ ਕੋਈ ਚੰਗੇ ਕੰਮ ਕਰਾਂਗੇ?
ਦੇਖੋ ਜੀ, ਸਾਡੇ ਕਲੱਬ ਵੱਲੋਂ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੇ ਭਲਾਈ ਦੇ ਕੰਮ ਨੇ ਉਹ ਕਰਨ ਦੀ ਪੂਰੀ ਕੋਸ਼ਿਸ਼ ਕਰਾਂਗੇ, ਜਿਵੇਂ ਕਿ ਅ, ਖੂਨਦਾਨ ਕੈਂਪ ਲਾਵਾਂਗੇ, ਅੱਖਾਂ ਦੇ ਕੈਂਪ ਲਗਾਵਾਂਗੇ, ਜਾਂ ਹੋਰ ਅੱਜ ਕੱਲ੍ਹ ਚੂਲੇ ਗੋਡਿਆਂ ਦਾ ਕੈਂਪ ਲੱਗਦੇ ਨੇ, ਉਹ ਵੀ ਲਗਾਵਾਂਗੇ।
ਹੂੰ ਹੂੰ
ਸਾਡੇ ਮਾਈਂਡ ਦੇ ਵਿੱਚ ਬਹੁਤ ਐਸੇ ਕੰਮ ਨੇ ਜਿਹੜੇ ਅਸੀਂ ਮਤਲਬ ਵੀ ਕਰਨ ਦੀ ਕੋਸ਼ਿਸ਼ ਕਰਾਂਗੇ।
ਬਹੁਤ ਐਸੇ ਕੰਮ ਨੇ ਜਿਹੜੇ ਅਸੀਂ ਕਰਨਾ। ਬਹੁਤ ਵਧੀਆ ਜੀ, ਇਹ ਸਨ ਸਾਡੇ ਪ੍ਰਧਾਨ ਸਾਹਿਬ ਜੀ। ਸੋ ਬੜੀ ਵਧੀਆ ਥੋੜੇ ਸਮੇਂ ਤੋਂ ਇਹਨਾਂ ਨੇ ਬੜੀਆਂ ਮੱਲਾਂ ਮਾਰੀਆਂ ਨੇ, ਥੋੜਾ ਸਮਾਂ ਹੋਇਆ ਕਲੱਬ ਬਣੇ ਨੂੰ ਤੇ ਜਿਵੇਂ ਵਾਤਾਵਰਨ ਨੂੰ ਲੈ ਕੇ ਬੜੇ ਚਿੰਤਤ ਨੇ ਇਹ। ਸੋ ਇਸ ਜਿਵੇਂ ਸਾਉਣ ਦਾ ਮਹੀਨਾ ਲੰਘ ਕੇ ਗਿਆ, ਸਾਉਣ ਦੇ ਮਹੀਨੇ ਦੇ ਵਿੱਚ ਕਾਫੀ ਜਿਹੜੇ ਵਾਤਾਵਰਨ ਨੂੰ ਲੈ ਕੇ ਰੁੱਖ ਲਾਏ ਨੇ ਇਹਨਾਂ ਪਿੰਡਾਂ ਦੇ ਵਿੱਚ, ਖੂਨਦਾਨ ਕੈਂਪ ਲਗਾਏ ਹੋਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਡਾਕਟਰਾਂ ਦੀ ਸਲਾਹ ਮੁਤਾਬਕ ਜਿਵੇਂ ਸਿਆਲ ਦੀ ਰੁੱਤ ਸ਼ੁਰੂ ਹੁੰਦੀ ਆ ਤੇ ਆਪਾਂ ਉਸ ਵਿੱਚ ਅੱਖਾਂ ਦੇ ਕੈਂਪ, ਕਿਉਂਕਿ ਸਾਨੂੰ ਰੋਸ਼ਨੀ ਮਿਲ ਜਾਵੇ, ਉਹ ਵੀ ਸੋਚ ਕੇ ਬੈਠੇ ਹੋਏ ਨੇ। ਜਿਹੜਾ ਸਾਡਾ ਪਰਿਵਾਰ ਆ, ਇਹ ਕਲੱਬ, ਇਹਦੇ ਵਿੱਚ ਕਿਸੇ ਦੇ ਕੋਈ ਸਰੀਰਕ ਤਕਲੀਫ ਪੈਂਦੀ ਆ ਜਾਂ ਕਿਸੇ ਨੂੰ ਕੋਈ ਲੋੜ ਪੈਂਦੀ ਆ ਤੇ ਉਹਦੇ ਵਿੱਚ ਵੀ ਉਹਨਾਂ ਦੀ ਇਹ ਸਪੋਰਟ ਕਰਦੇ ਨੇ। ਸੋ ਬੜੀ ਵੱਡੀ ਸੋਚ ਲੈ ਕੇ ਕਲੱਬ ਜਿਹੜਾ ਬੈਠਾ ਹੋਇਆ, ਤੁਸੀਂ ਵੀ ਕਲੱਬ ਵੱਧ ਤੋਂ ਵੱਧ ਜੁੜੋ ਤਾਂ ਜੋ ਅਸੀਂ ਇਸ ਕਲੱਬ ਨੂੰ ਹੋਰ ਬੁਲੰਦੀਆਂ ਤੇ ਲਿਜਾ ਸਕੀਏ। ਤੁਸੀਂ ਦੇਖ ਰਹੇ ਹੋ ਪੰਜਾਬ ਮੀਡੀਆ ਕਲੱਬ, ਦਾਸ ਭਾਈ ਗਗਨਦੀਪ ਸਿੰਘ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।